ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr SAROAY FITNESS ਦੇ ਵਿੱਚ ਜੀ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਗਾ, ਮੇਰੇ ਭੈਣ ਭਰਾਵਾਂ ਨੂੰ, ਆਪਾਂ ਸੰਡੇ ਨੂੰ ਆਪਾਂ 8 ਵਜੇ ਦੇ ਵਿੱਚ ਆਪਾਂ ਕਰੀਬ 8 ਵਜੇ ਦੇ ਕਰੀਬ ਆਪਾਂ ਲਾਈਵ ਆਉਂਦੇ ਹੁੰਦੇ ਹਾਂ ਤੇ ਜੋ ਵੀ ਕੁਛ ਮਤਲਬ ਵੀ ਫਿਟਨੈਸ ਦੇ ਰਿਗਾਰਡਿੰਗ ਜੋ ਕੁਛ ਵੀ ਤੁਹਾਡੇ ਮੇਰੇ ਭੈਣ ਭਰਾਵਾਂ ਦੇ ਸਵਾਲ ਹੁੰਦੇ ਆ, ਉਹ ਆਪਾਂ ਇੱਕ ਤਾਂ ਕਲੀਅਰ ਕਰਦੇ ਹਾਂ। ਜੋ ਕੁਛ ਤੁਸੀਂ ਮੇਰੀ ਵੀਡੀਓ ਦੇ ਥੱਲੇ ਕਮੈਂਟ ਵਗੈਰਾ ਕਰਦੇ ਆ ਤੇ ਬਾਕੀ ਆਪਾਂ ਉਹ ਮਤਲਬ ਵੀ ਆਪਾਂ ਉਹਨਾਂ ਨੂੰ ਕਲੀਅਰ ਕਰਦੇ ਹਾਂ, ਹੈ ਨਾ। ਤੇ ਬਾਕੀ ਜੋ ਕੁਛ ਤੁਸੀਂ ਵੀ ਮੇਰੇ ਕੋਲੋਂ ਕੁਛ ਪੁੱਛਣਾ ਹੁੰਦਾ weight ਘਟਾਉਣ ਨੂੰ ਲੈ ਕੇ, weight ਵਧਾਉਣ ਨੂੰ ਲੈ ਕੇ, ਆਪਣੀ ਡਾਈਟ ਦੇ ਬਾਰੇ, ਫਿਟਨੈਸ ਦੇ ਬਾਰੇ ਜਾਂ ਕੋਈ ਹੋਰ, ਤਾਂ ਵੀ ਤੁਸੀਂ ਮਤਲਬ ਵੀ ਮੈਨੂੰ ਇਸ ਲਾਈਵ ਦੇ ਵਿੱਚ ਜੁੜ ਕੇ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਸੋ ਪਿੱਛੇ ਜੀ ਮਤਲਬ ਵੀ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਇਸ ਵੀਕ ਦੇ ਵਿੱਚ ਮੈਨੂੰ ਮੈਸੇਜ ਆਏ WhatsApp ਦੇ ਉੱਤੇ, ਉਹਨਾਂ ਨੇ ਮੈਨੂੰ ਮੈਸੇਜ ਕੀਤੇ, ਕਹਿੰਦੇ ਵੀਰ ਜੀ ਜਦੋਂ ਅਸੀਂ ਮਤਲਬ weight ਘਟਾਉਣ ਲੱਗ ਜਾਂਦੇ ਹਾਂ ਤੇ ਅਸੀਂ ਜੇ ਡਾਈਟ ਮਤਲਬ ਜਿਹੜੇ ਮੈਂ ਉਹਨਾਂ ਨੂੰ ਡਾਈਟ ਪਲਾਨ ਦੱਸੇ ਹੋਏ ਆ, ਕਹਿੰਦੇ ਜੇ ਅਸੀਂ ਉਹ ਡਾਈਟ ਪਲਾਨ ਮਤਲਬ ਵੀ ਅਸੀਂ ਜੇ ਸ਼ੁਰੂ ਕਰਦੇ ਹਾਂ ਨਾ, ਤਾਂ ਕਹਿੰਦੇ ਸਾਡੇ ਕੋਲ 2-3 ਦਿਨ ਹੀ ਮਤਲਬ ਵੀ ਉਹ ਡਾਈਟ ਪਲਾਨ ਸਾਡੇ ਕੋਲ ਫੋਲੋ ਹੁੰਦਾ ਵਾ ਤੇ ਦੂਜੇ ਤੀਜੇ ਦਿਨ ਜਾ ਕੇ 3 ਦਿਨ ਤੋਂ ਬਾਅਦ ਕਹਿੰਦੇ ਜਾ ਕੇ ਮਤਲਬ ਵੀ ਉਹ ਡਾਈਟ ਪਲਾਨ ਜਿਹੜਾ ਸਾਡੇ ਕੋਲੋਂ ਮਤਲਬ ਵੀ ਪ੍ਰੋਪਰਲੀ ਮਤਲਬ ਵੀ ਫੋਲੋ ਨਹੀਂ ਸਾਡੇ ਤੋਂ ਕੀਤਾ ਜਾਂਦਾ ਹੈਗਾ, ਵੀ ਉਹ ਅਸੀਂ ਕਿਵੇਂ ਫੋਲੋ ਕਰ ਸਕਦੇ ਹਾਂ। ਕਹਿੰਦੇ ਜਾਂ ਤਾਂ ਸਾਨੂੰ ਫਿਰ ਵਿਆਹ ਸ਼ਾਦੀ ਆ ਜਾਂਦੀ ਆ ਵਿੱਚ, ਹੈ ਨਾ, ਵਿਆਹ ਆ ਜਾਂਦਾ ਜਾਂ ਫਿਰ ਕੋਈ ਪ੍ਰੋਗਰਾਮ ਆ ਜਾਂਦਾ ਵਾ, ਜਾਂ ਫਿਰ ਮਤਲਬ ਵੀ ਸਾਡਾ ਆਪਦਾ ਹੀ ਨਹੀਂ ਮਨ ਕਰਦਾ ਹੈਗਾ ਵੀ ਅਸੀਂ ਉਹੀ ਚੀਜ਼ ਮਤਲਬ ਵੀ ਅਸੀਂ ਖਾਈ ਜਾਈਏ, ਹੈ ਨਾ। ਕਿਉਂਕਿ ਸਾਡੀ ਬੋਡੀ ਨੂੰ ਪਤਾ ਕੀ ਹੁੰਦਾ, ਸਾਡੀ ਬੋਡੀ ਨੂੰ ਕਦੇ ਮਤਲਬ ਵੀ ਹੋਰ ਚੀਜ਼ ਖਾਣ ਦੀ ਮਤਲਬ ਵੀ ਆਦਤ ਨਹੀਂ ਹੁੰਦੀ ਹੈਗੀ। ਅਸੀਂ ਜਿੱਦਾਂ ਸਾਡੀ ਬੋਡੀ ਨੂੰ ਅਸੀਂ ਇਸ ਤਰ੍ਹਾਂ ਬਣਾਇਆ ਹੋਇਆ, ਇਸ ਤਰੀਕੇ ਦਾ ਅਸੀਂ ਆਪਣੀ ਬੋਡੀ ਨੂੰ ਬਣਾਇਆ ਹੋਇਆ ਵਾ ਵੀ ਸਾਨੂੰ ਜ਼ਿਆਦਾ ਖਾਣ ਦੀ ਆਦਤ ਪਾਈ ਹੋਈ ਆ, ਅਸੀਂ ਆਪਣੀ ਬੋਡੀ ਨੂੰ ਜ਼ਿਆਦਾ ਨਮਕੀਨ ਚੀਜ਼ਾਂ ਖਾਣ ਦੀ ਆਦਤ ਪਾਈ ਹੋਈ ਆ, ਰਸ, ਬਿਸਕੁਟ, ਨਮਕੀਨ ਜਾਂ ਫਿਰ ਮਿੱਠਾ, ਚੋਕਲੇਟਾਂ ਵਗੈਰਾ, ਚਿਪਸ ਵਗੈਰਾ, ਜਾਂ ਫਿਰ ਚਾਹ ਪੀਣ ਦਾ ਅਸੀਂ ਆਪਣੇ ਆਪ ਨੂੰ, ਆਪਣੀ ਬੋਡੀ ਨੂੰ ਆਦੀ ਬਣਾਇਆ ਹੋਇਆ ਵਾ। ਸਾਡੀ ਬੋਡੀ ਉੱਦਾਂ ਦੀ ਢਲ ਚੁੱਕੀ ਆ, ਹੈ ਨਾ। ਸੋ ਦੇਖੋ, ਜਦੋਂ ਤੁਸੀਂ ਇੱਕ ਜ਼ੋਨਲ ਦੇ ਵਿੱਚੋਂ ਨਿਕਲ ਕੇ ਦੂਜੇ ਜ਼ੋਨਲ ਦੇ ਵਿੱਚ ਜਾਂਦੇ ਹੋ ਨਾ, ਤਾਂ ਥੋੜ੍ਹਾ ਜਿਹਾ ਦੇਖੋ ਉਹਨੂੰ ਟਾਈਮ ਜ਼ਰੂਰ ਲੱਗਦਾ ਵਾ, ਹੈ ਨਾ। ਇੱਕ ਮੰਨ ਕੇ ਚੱਲੋ ਯਾਰ ਆਪਾਂ ਸਿੰਪਲ ਜੀ ਜੇ ਮੈਂ ਤੁਹਾਨੂੰ ਉਦਾਹਰਨ ਦੇਵਾਂ, ਜੇ ਮੰਨ ਕੇ ਚੱਲੋ ਅੱਜ ਆਪਾਂ ਇਸ ਪਿੰਡ ਦੇ ਵਿੱਚ ਜਾਂ ਫਿਰ ਆਪਾਂ ਇਸ ਘਰ ਨਵਾਂ ਘਰ ਲਿਆ ਵਾ ਆਪਾਂ, ਹੈ ਨਾ, ਇੱਕ ਆਪਾਂ ਨਵਾਂ ਘਰ ਲਿਆ ਵਾ, ਹੁਣ ਆਪਾਂ ਪੁਰਾਣੇ ਘਰ ਦੇ ਵਿੱਚ ਰਹਿੰਦੇ ਹਾਂ ਤੇ ਜਦੋਂ ਆਪਾਂ ਆਪਣਾ ਪੁਰਾਣਾ ਘਰ ਛੱਡ ਕੇ ਆਪਾਂ ਨਵੇਂ ਘਰ ਦੇ ਵਿੱਚ ਸ਼ਿਫਟ ਹੋਵਾਂਗੇ ਨਾ, ਤਾਂ ਆਪਾਂ ਨੂੰ ਥੋੜ੍ਹੀ ਜਿਹੀ ਉੱਥੇ ਪ੍ਰੋਬਲਮ ਆਊਗੀ। 10 ਦਿਨ, 15 ਦਿਨ, 20 ਦਿਨ, ਮਹੀਨਾ ਇੱਕ ਆਪਾਂ ਨੂੰ ਪ੍ਰੋਬਲਮ ਆਊਗੀ। ਇੱਕ ਆਪਾਂ ਨੂੰ ਪ੍ਰੋਬਲਮ ਆਊਗੀ ਉੱਥੋਂ ਦੇ ਲੋਕਾਂ ਦੇ ਵਿੱਚ ਆਪਾਂ ਵਿਚਰਨਾ, ਹੈ ਨਾ, ਨਵੀਂ ਸੁਸਾਇਟੀ ਦੇ ਵਿੱਚ ਵਿਚਰਨਾ, ਉੱਥੋਂ ਦੀ ਆਪਾਂ ਨੂੰ ਮਤਲਬ ਵੀ ਜਿਹੜੀ ਬਾਜ਼ਾਰ ਆ ਉੱਥੋਂ ਜਾ ਕੇ ਲੋਕਾਂ ਦੇ ਮਤਲਬ ਵੀ ਆਪਾਂ ਪਤਾ ਲਗਾਉਣਾ ਵੀ ਕਿਹੜਾ ਸਮਾਨ ਕਿੱਥੋਂ ਮਿਲਦਾ, ਕੀ ਚੀਜ਼ ਕਿੱਥੋਂ ਮਿਲਦੀ ਹੈ, ਕਿਹੜੀ ਨਹੀਂ ਮਿਲਦੀ, ਵੀ ਮਤਲਬ ਵੀ ਕਿੰਨੀ ਕੁ ਦੂਰ ਮਤਲਬ ਸਾਨੂੰ ਬੱਸ ਮਿਲੂਗੀ, ਕਿੰਨੀ ਕੁ ਦੂਰ ਸਾਨੂੰ ਆਟੋ ਮਿਲੇਗਾ, ਕਿਵੇਂ ਦੀਆਂ ਗਲੀਆਂ ਨੇ, ਮਤਲਬ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਵਾ, ਹੈ ਨਾ। ਅਤੇ ਕਈ ਵਾਰੀ ਐਂ ਵੀ ਹੁੰਦਾ ਵਾ ਨਵੇਂ ਘਰ ਦੇ ਵਿੱਚ ਜਾ ਕੇ ਆਪਾਂ ਨੂੰ ਨੀਂਦ ਵੀ ਨਹੀਂ ਪ੍ਰੋਪਰਲੀ ਆਉਂਦੀ ਹੈਗੀ, ਹੈ ਨਾ। ਅਤੇ ਸੋ ਇਸ ਕਰਕੇ ਜਦੋਂ ਆਪਾਂ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਸ਼ਿਫਟ ਹੁੰਦੇ ਹਾਂ, ਸੋ ਤੁਹਾਨੂੰ ਥੋੜ੍ਹੀ ਜਿਹੀ ਪ੍ਰੋਬਲਮਾਂ ਨੇ ਜਿਹੜੀ ਉਹਦਾ ਸਾਹਮਣਾ ਸਾਨੂੰ ਜਿਹੜਾ ਉਹ ਕਰਨਾ ਪੈਂਦਾ ਵਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵਾ, ਤੁਸੀਂ ਆਪਣੀ ਬੋਡੀ ਨੂੰ ਉਸ ਤਰੀਕੇ ਦਾ ਆਦੀ ਬਣਾ ਚੁੱਕੇ ਹੋ ਤੁਸੀਂ। ਅਤੇ ਜਦੋਂ ਮੈਂ ਤੁਹਾਨੂੰ ਮਤਲਬ ਵੀ ਡਾਇਟ ਪਲਾਨ ਮੈਂ ਜਿਹੜੇ ਦੱਸੇ ਹੋਏ ਨੇ, ਦਿੱਤੇ ਹੋਏ ਨੇ, ਹਨਾ, ਤੁਹਾਨੂੰ ਦੇਖੋ 3-4 ਦਿਨ, 5 ਦਿਨ ਔਖਾ ਲੱਗਦਾ ਵਾ। ਜਦੋਂ ਤੁਸੀਂ ਉਸ ਤੋਂ ਬਾਅਦ ਤੁਸੀਂ ਸ਼ੁਰੂ ਕਰ ਦਿੰਦੇ ਹੋ, ਹਨਾ, ਜਦ ਤੁਸੀਂ ਲਗਾਤਾਰ ਉਹਨੂੰ ਸ਼ੁਰੂ ਕਰੀਏ ਤਾਂ ਫਿਰ ਤੁਸੀਂ ਉਹ ਚੀਜ਼ ਨੂੰ ਛੱਡ ਕੇ ਨਵੀਂ ਚੀਜ਼ ਦੇ ਵੱਲ ਹੋ ਜਾਂਦੇ ਹੋ, ਫਿਰ ਤੁਹਾਡੀ ਬੋਡੀ ਉਹਦੀ ਆਦੀ ਹੋ ਜਾਂਦੀ ਹੈ ਨਾ। ਜਿੰਨੀ ਕੁ ਚੀਜ਼ ਤੁਸੀਂ ਖਾਂਦੇ ਹੋ, ਫਿਰ ਤੁਹਾਡੇ ਬੋਡੀ ਨੂੰ ਪਤਾ ਲੱਗ ਜਾਂਦਾ ਵਾ ਮੈਨੂੰ ਇੰਨੀ ਕੁ ਹੀ ਚੀਜ਼ ਮਿਲਣੀ ਹੈ, ਇਹ ਤੋਂ ਵੱਧ ਚੀਜ਼ ਨਹੀਂ ਮਿਲਣੀ ਹੈਗੀ। ਫਿਰ ਉਹ ਉਸ ਤਰ੍ਹਾਂ ਦੇ ਰੂਪ ਦੇ ਵਿੱਚ ਢਲ ਜਾਂਦੀ ਹੈ। ਫਿਰ ਤੁਹਾਡੀ ਜਿਹੜੀ ਮਤਲਬ ਵੀ ਬੋਡੀ ਦੇ ਵਿੱਚ ਫੈਟ ਹੁੰਦੀ ਆ, ਉਹ ਘਟਣੀ ਸ਼ੁਰੂ ਹੋ ਜਾਂਦੀ ਆ। ਕਿੱਥੇ ਤੁਸੀਂ ਦੇਖੋ 2000 ਤੋਂ ਵੱਧ ਕੈਲਰੀਜ਼ ਤੁਸੀਂ ਲੈਂਦੇ ਪਏ ਸੀ, ਤੁਸੀਂ 2500, 2600, 3000, 3500 ਵੀ ਤੁਸੀਂ ਕੈਲਰੀਜ਼ ਜਿਹੜੀ ਇੱਕ ਦਿਨ ਦੀ ਤੁਸੀਂ ਖਾਂਦੇ ਪਏ ਸੀਗੇ, ਠੀਕ ਹੈ। ਜਦੋਂ ਆਪਾਂ 3000 ਤੋਂ ਜਾਂ ਫਿਰ 2500 ਤੋਂ ਘਟਾ ਕੇ ਆਪਾਂ ਕੈਲਰੀਜ਼ ਆਪਾਂ ਸਿੱਧਾ ਆਪਾਂ ਮੰਨ ਕੇ ਚੱਲੋ 1800 ਤੇ 1900 ਦੀ ਕੈਲਰੀਜ਼ ਦੇ ਉੱਤੇ ਆਉਣਾ, ਫਰਕ ਤਾਂ ਪੈਣਾ ਹੀ ਆ। ਜਦੋਂ ਤੁਸੀਂ 2000 ਤੋਂ ਕੈਲਰੀ ਤੋਂ ਘਟਾਉਂਗੇ ਥੱਲੇ, 2500 ਤੋਂ ਵੀ ਘਟੋਗੇ ਥੱਲੇ ਆਪਣੀ, ਜਦੋਂ ਫਿਰ ਤੁਹਾਡਾ weight ਘਟਣਾ ਵਾ। ਸੋ ਇਸ ਕਰਕੇ ਮੈਂ ਤਾਂ ਹੀ ਤੁਹਾਨੂੰ ਕਹਿੰਦਾ ਵਾ, ਜਿੰਨੇ ਵੀ ਮੇਰੇ ਡਾਈਟ ਪਲਾਨ ਆ ਨਾ, ਉਹਦੇ ਵਿੱਚ ਤੁਸੀਂ, ਮੈਂ ਤੁਹਾਨੂੰ ਦੱਸਦਾ ਵੀ ਆਪਾਂ ਦਿਨ ਦੇ ਵਿੱਚ 5 ਤੋਂ 6 ਵਾਰ ਖਾਣਾ ਵਾ, ਪਰ ਥੋੜ੍ਹਾ ਥੋੜ੍ਹਾ ਕਰਕੇ ਖਾਣਾ, ਰੱਜ ਕੇ ਨਹੀਂ ਖਾਣਾ ਹੈਗਾ ਆਪਾਂ, ਹਨਾ। ਸੋ ਬਹੁਤ ਸਾਰੇ ਮੇਰੇ ਭੈਣ ਭਰਾ ਪੁੱਛ ਰਹੇ, ਕਹਿੰਦੇ ਵੀਰ ਜੀ ਅਸੀਂ ਕਣਕ ਦੀ ਰੋਟੀ ਖਾ ਸਕਦੇ ਹਾਂ, ਜੇ ਕਣਕ ਦੀ ਰੋਟੀ ਨਹੀਂ ਖਾ ਸਕਦੇ ਅਸੀਂ ਕਿਹੜੀ ਰੋਟੀ ਖਾਈਏ, ਹਨਾ, ਵੀ ਜੇ ਖਾਣੀ ਤਾਂ ਕਿੰਨੀ ਰੋਟੀ ਅਸੀਂ ਖਾ ਸਕਦੇ ਹਾਂ। ਸੋ ਦੇਖੋ, ਮੈਂ ਪਹਿਲਾਂ ਤਾਂ ਕਹੂੰਗਾ, ਦੇਖੋ ਜੇ ਕਣਕ ਦੀ ਤੁਸੀਂ ਰੋਟੀ ਛੱਡ ਦੋਗੇ ਤਾਂ ਕੋਈ ਦਿੱਕਤ ਨਹੀਂ ਹੈਗੀ, ਤਾਂ ਤੁਸੀਂ ਕਣਕ ਦੀ ਰੋਟੀ ਦੇ ਥਾਂ 'ਤੇ ਤੁਸੀਂ ਮੱਕੀ ਦੀ ਰੋਟੀ ਖਾ ਸਕਦੇ ਹੋ, ਜਵਾਰ ਦੀ ਰੋਟੀ ਖਾ ਸਕਦੇ ਹੋ, ਬਾਜਰੇ ਦੀ ਰੋਟੀ ਖਾ ਸਕਦੇ ਹੋ, ਜਾਂ ਫਿਰ ਤੁਸੀਂ ਕਿਨੂਆ ਆਉਂਦਾ ਇੱਕ ਕਿਨੂਆ, ਕਿਨੂਆ ਦੀ ਆਟੇ ਦੀ ਰੋਟੀ ਤੁਸੀਂ ਖਾ ਸਕਦੇ ਹੋ। ਬਹੁਤ ਵਧੀਆ ਰੋਟੀ ਬਣਦੀ ਹੈ ਉਹਦੀ, ਬਾਜਰੇ ਵਾਂਗੂ ਹੀ ਬਣਦੀ ਹੈ ਰੋਟੀ ਉਹਦੀ, ਬਹੁਤ ਸਵਾਦ ਰੋਟੀ ਬਣਦੀ ਹੈ ਉਹਦੀ, ਉਹ ਤੁਹਾਡੇ ਲਈ ਵਧੀਆ ਵਾ, ਠੀਕ ਹੈ ਜੀ। ਉਹਦੇ ਨਾਲ weight ਘੱਟਦਾ ਵਾ। ਅਤੇ ਉਸ ਤੋਂ ਬਾਅਦ ਤੁਸੀਂ ਰਾਈਸ ਖਾ ਸਕਦੇ ਹੋ, ਚੌਲ ਖਾ ਸਕਦੇ ਹੋ। ਜਿਨ੍ਹਾਂ ਦਾ ਓਵਰ weight ਹੋਇਆ ਪਿਆ ਵਾ, ਜ਼ਿਆਦਾ weight ਆ ਉਹਨਾਂ ਦਾ, ਉਹ ਰਾਤ ਨੂੰ ਚੌਲ ਨਾ ਖਾਣ, ਨਾ ਆਲੂ ਖਾਣ, ਕਾਰਬੋਹਾਈਡਰੇਟ ਵਾਲੀਆਂ ਚੀਜ਼ਾਂ ਉਹ ਰਾਤ ਨੂੰ ਨਾ ਖਾਣ, ਠੀਕ ਹੈ ਜੀ। ਅਤੇ ਚੁਕੰਦਰ ਵਗੈਰਾ ਜਿਹੜੀ, ਸੋਰੀ, ਸ਼ੱਕਰਕੰਦੀ ਹੈ ਜਿਹੜੀ, ਉਹ ਵੀ ਰਾਤ ਨੂੰ ਨਾ ਖਾਣ, ਕਿਉਂਕਿ ਇਹਦੇ ਵਿੱਚ ਕਾਰਬੋਹਾਈਡਰੇਟ ਜ਼ਿਆਦਾ ਹੁੰਦਾ ਵਾ। ਸੋ ਇਹ ਤੁਸੀਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ, ਠੀਕ ਹੈ ਜੀ। ਅਤੇ ਰਾਤ ਦਾ ਖਾਣਾ ਜੇ ਆਪਾਂ ਸਿੰਪਲ ਜਿਹੀ ਗੱਲ ਕਰੀਏ, ਬਹੁਤ ਸਾਰੇ ਮੇਰੇ ਭੈਣ ਭਰਾ ਮੈਨੂੰ ਪੁੱਛਦੇ ਹੁੰਦੇ ਆ, ਕਹਿੰਦੇ ਵੀ ਜੀ ਰਾਤ ਨੂੰ ਅਸੀਂ ਕਿਹੜੀ ਡਾਈਟ ਅਸੀਂ ਫੋਲੋ ਕਰੀਏ ਜਿਹਦੇ ਨਾਲ ਸਾਨੂੰ ਮਤਲਬ ਵੀ ਫਰਕ ਪੈ ਜੇ, ਹੈ ਨਾ। ਸੋ ਦੇਖੋ, ਰਾਤ ਨੂੰ ਮੈਂ ਤਾਂ ਕਹੂੰਗਾ ਤੁਸੀਂ ਲਾਈਟ ਜਿਹਾ ਹੀ ਖਾਣਾ ਖਾਓ। ਰਾਤ ਨੂੰ ਤੁਹਾਡੇ ਖਾਣੇ ਦੀ ਪਲੇਟ ਦੇ ਵਿੱਚ ਕੀ ਹੋਣਾ ਚਾਹੀਦਾ? ਇੱਕ ਤਾਂ ਕੌਲੀ ਪਲੇਟ ਤੁਹਾਡੀ ਇੱਕ ਸਬਜ਼ੀ, ਸੋਰੀ, ਗਰੀਨ ਸਲਾਦ, ਤੁਹਾਡੀ ਇੱਕ ਪਲੇਟ ਸਲਾਦ ਨਾਲ ਭਰੀ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਕੁਕੁੰਬਰ, ਖੀਰਾ, ਮੂਲੀ, ਗਾਜਰ, ਟਮਾਟਰ, ਪਿਆਜ਼, ਆਹ ਚਾਰ ਪੰਜ ਚੀਜ਼ਾਂ ਦਾ ਸਲਾਦ ਤੁਹਾਡੀ ਪਲੇਟ ਦੇ ਵਿੱਚ ਹੋਣਾ ਚਾਹੀਦਾ ਵਾ, ਠੀਕ ਹੈ ਜੀ। ਨਾਲ ਕੋਈ ਵੀ ਮਨਪਸੰਦ ਦੀ ਤੁਹਾਡੀ ਸਬਜ਼ੀ, ਜਿਹੜਾ ਵੀ ਤੁਹਾਡਾ ਦਿਲ ਕਰਦਾ ਵਾ, ਤੁਸੀਂ ਉਹ ਸਬਜ਼ੀ ਕੌਲੀ ਭਰ ਕੇ ਨਾਲ ਤੁਸੀਂ ਖਾ ਸਕਦੇ ਹੋ। ਬਟ ਰਾਤ ਨੂੰ ਜੇ ਤੁਹਾਡਾ weight ਜ਼ਿਆਦਾ ਤਾਂ ਆਲੂ ਦੀ ਸਬਜ਼ੀ ਨਾ ਖਾਇਓ, ਆਲੂ ਕੱਢ ਦਿਓ ਵਿੱਚੋਂ, ਠੀਕ ਹੈ ਜੀ। ਪਨੀਰ ਦੀ ਸਬਜ਼ੀ ਖਾ ਸਕਦੇ ਹੋ ਤੁਸੀਂ, ਠੀਕ ਆ, ਉਹ ਵੀ ਬੈਸਟ ਆ। ਜਾਂ ਫਿਰ ਚਿਕਨ ਤੁਸੀਂ 100 ਤੋਂ 200 ਗ੍ਰਾਮ ਤੁਸੀਂ ਖਾ ਸਕਦੇ ਹੋ, ਬੋਇਲ ਕੀਤਾ ਹੋਇਆ ਜ਼ਿਆਦਾ ਵਧੀਆ ਵਾ, ਠੀਕ ਹੈ ਜੀ।
ਤੇ ਜਾਂ ਫਿਰ ਤੁਸੀਂ ਉਸ ਤੋਂ ਇਲਾਵਾ ਤੁਸੀਂ ਮਤਲਬ ਵੀ ਇਹ ਤੁਸੀਂ ਸਬਜ਼ੀ ਕੋਈ ਵੀ ਲੈ ਸਕਦੇ ਹੋ, ਦਾਲ, ਛੋਲੇ, ਰਾਜਮਾਂਹ, ਇਹ ਤੁਸੀਂ ਆਪਣੀ ਮਨਪਸੰਦ ਦੀ ਸਬਜ਼ੀ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਆਪਾਂ ਆ ਜਾਈਏ ਜੇ ਸਲਾਦ ਵੀ ਆਪਾਂ ਤੁਹਾਨੂੰ ਦੱਸਤਾ। ਰੋਟੀ ਦੀ ਥਾਂ 'ਤੇ ਤੁਸੀਂ ਮਲਟੀਗ੍ਰੇਨ ਆਟੇ ਦੀ ਰੋਟੀ ਲੈ ਸਕਦੇ ਹੋ, ਇੱਕ ਰੋਟੀ ਲੈ ਲਓ, ਬਹੁਤ ਆ, ਜ਼ਿਆਦਾ ਰੋਟੀ ਖਾਣ ਦੀ ਲੋੜ ਹੀ ਨਹੀਂ ਹੈਗੀ। ਮਲਟੀਗ੍ਰੇਨ ਆਟੇ ਦੀ ਰੋਟੀ ਲੈ ਲਓ, ਬਾਜਰੇ ਦੀ ਰੋਟੀ ਲੈ ਲਓ, ਮੱਕੀ ਦੀ ਰੋਟੀ ਲੈ ਲਓ, ਕਿਨੂਆ ਦੇ ਆਟੇ ਦੀ ਰੋਟੀ ਲੈ ਲਓ। ਲੈਣੀ ਤਾਂ ਬਸ ਤੁਸੀਂ ਇੱਕ ਹੀ ਰੋਟੀ ਲੈਣੀ ਆ, ਇੱਕ ਰੋਟੀ ਲੈ ਲਓ, ਇੱਕ ਵੱਡੀ ਕੌਲੀ ਸਬਜ਼ੀ ਦੀ ਭਰ ਕੇ ਖਾ ਲਓ, ਇੱਕ ਪਲੇਟ ਪੂਰੀ ਸਲਾਦ ਦੀ ਲਵੋ, ਠੀਕ ਹੈ ਜੀ। ਇਹ ਚੀਜ਼ਾਂ ਤੁਹਾਡੀਆਂ ਹੋਣੀਆਂ ਚਾਹੀਦੀਆਂ ਨੇ। ਜੇ ਤੁਸੀਂ ਨੋਨ ਵੈਜ ਖਾ ਲੈਂਦੇ ਹੋ ਤਾਂ 2 ਤੋਂ 3 ਆਂਡੇ ਤੁਸੀਂ ਜ਼ਰੂਰ ਸ਼ਾਮਲ ਕਰੋ ਰਾਤ ਦੀ ਆਪਣੀ ਮੀਲ ਦੇ ਵਿੱਚ, ਠੀਕ ਹੈ ਜੀ। ਇਹ ਤਿੰਨ ਚੀਜ਼ਾਂ ਤੁਹਾਡੇ ਮਤਲਬ ਵੀ ਉਹ ਹੋਣੇ ਚਾਹੀਦੀਆਂ ਨੇ ਡਾਈਟ ਦਾ। ਤੁਹਾਡਾ ਰਾਤ ਦਾ ਖਾਣਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਤੇ ਜਿਹੜਾ ਬ੍ਰੇਕਫਾਸਟ ਹੋਣਾ ਚਾਹੀਦਾ ਤੁਹਾਡਾ, ਪਹਿਲਾਂ ਤਾਂ ਸਵੇਰੇ ਉੱਠਣ ਸਾਰ ਤੁਸੀਂ ਬਿਨਾਂ ਬਰੱਸ਼ ਕੀਤੇ ਹੋਏ ਮਤਲਬ ਤੁਸੀਂ ਪਾਣੀ ਕੋਸਾ ਪੀਣਾ ਹੀ ਪੀਣਾ ਵਾ। ਹੁਣ ਤਾਂ ਵੈਸੇ ਵੀ ਸਰਦੀਆਂ ਵਾ, ਜਦੋਂ ਵੀ ਤੁਸੀਂ ਪਾਣੀ ਪੀਣਾ ਕੋਸਾ ਪੀਣਾ ਤੇ ਠੰਡਾ ਪਾਣੀ ਪੀਣ ਦੀ ਕੋਸ਼ਿਸ਼ ਨਾ ਕਰਿਓ, ਨੋਰਮਲ ਵੀ ਨਾ ਪੀਓ, ਥੋੜ੍ਹਾ ਜਿਹਾ ਕੋਸਾ ਕਰਕੇ ਰੱਖ ਲਓ ਆਪਣੀ ਥਰਮਸ ਦੇ ਵਿੱਚ ਪਾ ਕੇ ਤੇ ਉਹੀ ਪਾਣੀ ਪੀਂਦੇ ਰਹੋ। ਖਾਣਾ ਖਾਣ ਤੋਂ ਬਾਅਦ ਪਾਣੀ ਪੀ ਲਿਆ ਕੋਸਾ, ਜਾਂ ਰਾਤ ਨੂੰ ਸੌਣ ਲੱਗੇ ਪਾਣੀ ਪੀ ਲਿਆ, ਜਦੋਂ ਵੀ ਤੁਹਾਡਾ ਦਿਲ ਕਰਦਾ। ਦਿਨ ਦੇ ਵਿੱਚ 3 ਤੋਂ 4 ਲੀਟਰ ਪਾਣੀ ਜਿਹੜਾ ਤੁਸੀਂ ਜ਼ਰੂਰ ਪੀਆ ਕਰੋ ਜੀ, ਠੀਕ ਹੈ ਜੀ। ਸੋ ਜਦੋਂ ਵੀ ਕੋਈ ਚੀਜ਼ ਖਾਣੀ ਤੁਹਾਡਾ ਦਿਲ ਕਰਦਾ ਹੋਣਾ, ਜਿਵੇਂ ਹੁਣ ਠੰਡ ਆ ਵੀ ਯਾਰ ਅਸੀਂ ਚਾਹ ਪੀ ਲਈਏ ਬਣਾ ਕੇ, ਚਾਹ ਪੀਣ ਨੂੰ ਤੁਹਾਡਾ ਵਾਰ-ਵਾਰ ਦਿਲ ਕਰੀ ਜਾਂਦਾ ਹੋਣਾ ਹੈ ਨਾ, ਕਿਉਂਕਿ ਚਾਹ ਦੇ ਬਹੁਤ ਜ਼ਿਆਦਾ ਸ਼ੌਕੀਨ ਨੇ ਮੇਰੇ ਭੈਣ ਭਰਾ। ਮੈਨੂੰ ਇਹ ਇੱਕੋ ਹੀ ਮੈਸੇਜ ਵਾਰ-ਵਾਰ ਕਰਦੇ ਕਿ ਇਹਦੇ ਵੀਰ ਜੀ ਸਾਡੇ ਤੋਂ ਚਾਹ ਨਹੀਂ ਛੁੱਟ ਹੁੰਦੀ, ਅਸੀਂ ਕੀ ਕਰੀਏ, ਚਾਹ ਨਹੀਂ ਛੱਡ ਹੁੰਦੀ। ਯਾਰ ਚਾਹ ਤਾਂ ਦੇਖੋ ਨਾ, ਪਤਾ ਕੀ ਆ, ਇੱਕ ਜੇ ਕਹਿ ਦਈਏ ਸਾਡੀ ਮਾਨਸਿਕ ਤੌਰ 'ਤੇ ਅਸੀਂ ਉਹਨੂੰ ਆਪਣੀ ਇੱਕ ਵਧੀਆ ਡਰਿੰਕ ਬਣਾਈ ਹੋਈ ਆ, ਸਾਡੇ ਵਿੱਚ ਐਨਰਜੀ ਆ ਜਾਂਦੀ ਆ। ਅਸੀਂ ਕਹਿੰਦੇ ਹਾਂ ਸਾਡਾ ਚਾਹ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੁੰਦਾ, ਸਾਨੂੰ ਸੁਸਤੀ ਪੈਣ ਲੱਗ ਜਾਂਦੀ ਆ। ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਚਾਹ ਨੂੰ ਛੱਡ ਕੇ ਤੁਸੀਂ ਬਲੈਕ ਕੌਫੀ ਪੀ ਲਓ, ਬਹੁਤ ਵਧੀਆ ਵਾ। ਜੇ ਬਲੈਕ ਕੌਫੀ ਵੀ ਤੁਸੀਂ ਨਹੀਂ ਪੀ ਸਕਦੇ, ਗਰੀਨ ਟੀ ਪੀ ਲਓ ਯਾਰ, ਉਹ ਵੀ ਸਭ ਤੋਂ ਵਧੀਆ ਵਾ। ਜੇ ਚਾਹ ਪੀਣ ਨੂੰ ਬਾਹਲਾ ਹੀ ਜ਼ਿਆਦਾ ਦਿਲ ਕਰਦਾ ਵਾ, ਚਾਹ ਪੀ ਲਓ, ਕੋਈ ਦਿੱਕਤ ਨਹੀਂ, ਬਟ ਉਹਦੇ ਵਿੱਚ ਸ਼ੂਗਰ ਨਾ ਪਾਓ, ਮਿੱਠਾ ਬਿਲਕੁਲ ਵੀ ਨਾ ਪਾਓ, ਠੀਕ ਆ। ਜਿਹੜਾ ਮਿੱਠਾ ਨਾ ਇੱਕ ਚਿੱਟਾ ਜ਼ਹਿਰ ਆ। ਸੋ ਮਿੱਠੇ ਨੂੰ ਜਿੰਨਾ ਜ਼ਿਆਦਾ ਕੋਸ਼ਿਸ਼ ਹੋ ਸਕਦੀ ਆ ਤੁਸੀਂ ਓਨਾ ਅਵੋਇਡ ਕਰੋ, ਮਿੱਠੇ ਨਾ ਖਾਓ। ਜੇ ਤੁਸੀਂ ਮਿੱਠਾ ਖਾਓਗੇ ਤਾਂ ਤੁਸੀਂ ਬਿਮਾਰੀਆਂ ਬਹੁਤ ਜ਼ਿਆਦਾ ਆਪਣੇ ਸਰੀਰ ਨੂੰ ਲਾਓਗੇ, ਠੀਕ ਹੈ ਜੀ, ਨੰਬਰ 1। ਨੰਬਰ 2, ਤੁਹਾਡੀ ਮੋਟਾਪਾ ਜ਼ਿਆਦਾ ਵਧੇਗਾ ਮਿੱਠੇ ਕਰਕੇ। ਮਿੱਠੇ ਨਾਲ ਬਹੁਤ ਜ਼ਿਆਦਾ ਬਿਮਾਰੀਆਂ ਮਤਲਬ ਲੱਗਦੀਆਂ ਨੇ। ਤੁਸੀਂ ਆਪਣੇ ਨਾਲ ਨਾ ਇੱਕ ਚੈਲੰਜ ਕਰ ਲਓ ਵੀ ਯਾਰ ਮੈਂ ਮਿੱਠਾ ਨਹੀਂ ਖਾਣਾ ਹੈਗਾ 25 ਦਿਨ ਦਾ, 20 ਤੋਂ 25 ਦਿਨ ਦਾ ਚੈਲੰਜ ਕਰ ਲਓ। 20 ਤੋਂ 25 ਦਿਨ ਤੁਸੀਂ ਮਿੱਠਾ ਬੰਦ ਕਰਕੇ ਦੇਖ ਲਓ, ਫਿਰ ਤੁਸੀਂ ਦੇਖਿਓ ਤੁਹਾਨੂੰ ਉਹ ਰਿਜ਼ਲਟ ਮਿਲਣਗੇ ਨਾ ਜਿਹੜੇ ਕਦੇ ਤੁਸੀਂ ਜ਼ਿੰਦਗੀ 'ਚ ਸੋਚੇ ਵੀ ਨਹੀਂ ਹੋਣਗੇ। ਤੁਹਾਡਾ weight ਤਾਂ ਘਟਣਾ ਹੀ ਘਟਣਾ, ਮਿੱਠਾ ਛੱਡਣ ਨਾਲ weight ਵੀ ਘਟੇਗਾ, ਤੁਹਾਡੀ ਸਕਿਨ ਦੇਖਿਓ ਕਿੰਨੀ ਗਲੋ ਹੋ ਜਾਏਗੀ, ਤੁਹਾਡੇ ਹੇਅਰ ਗਰੋਥ ਦੇਖਿਓ ਕਿੰਨੇ ਵਧੀਆ ਹੋਣਗੇ, ਤੁਹਾਡੀ ਬੋਡੀ 'ਚ ਬਹੁਤ ਜ਼ਿਆਦਾ ਬਦਲਾਅ ਆ ਜਿਹੜੇ ਉਹ ਆਉਣਗੇ। ਗੁਰਮੁਖ ਸਿੰਘ ਜੀ ਕਹਿੰਦੇ ਵਾਹਿਗੁਰੂ ਜੀ, ਵਾਹਿਗੁਰੂ ਜੀ।
ਸੁਰਿੰਦਰ ਸਿੰਘ ਜੀ ਹਾਏ, ਇਹ ਗੁਰਧਿਆਨ ਸਿੰਘ ਜੀ ਹਾਏ। ਹਾਂਜੀ ਬ੍ਰਦਰ, ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ ਫਿਟਨੈਸ ਦੇ ਰਿਗਾਰਡਿੰਗ, ਹੈ ਨਾ। ਸੋ ਆਪਾਂ 5-7 ਮਿੰਟ ਹੀ ਆਪਾਂ ਹੋਰ ਲਾਈਵ ਆਵਾਂਗੇ। ਸੋ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ, ਭਾਰ ਘਟਾਉਣ ਨੂੰ ਲੈ ਕੇ ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਪ੍ਰੋਬਲਮ ਹੈਗੀ ਆ ਸਿਹਤ ਦੇ ਰਿਗਾਰਡਿੰਗ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ। ਜਾਂ ਫਿਰ ਅਗਰ ਤੁਸੀਂ ਚਾਹੁੰਦੇ ਹੋ ਵੀ ਮੈਂ ਇਸ ਟੋਪਿਕ ਦੇ ਉੱਤੇ ਮਤਲਬ ਵੀ ਵੀਡੀਓ ਲੈ ਕੇ ਆਵਾਂ, ਹੈ ਨਾ, ਸਿਹਤ ਦੇ ਉੱਤੇ, ਫਿਟਨੈਸ ਦੇ ਉੱਤੇ, ਵਰਕਆਊਟ ਦੀ ਕਹਿੰਦੇ ਹੋ ਵਰਕਆਊਟ ਦੀ ਵੀਡੀਓ, ਜਾਂ ਕੋਈ ਤੁਸੀਂ ਕਹਿੰਦੇ ਹੋ ਕੋਈ ਹੋਰ ਮਤਲਬ ਵੀ ਫਿਟਨੈਸ ਦੇ ਰਿਗਾਰਡਿੰਗ ਮੈਂ ਕਿਸੇ ਵੀ ਤਰ੍ਹਾਂ ਦੀ ਵੀਡੀਓ ਲੈ ਕੇ ਆਵਾਂ। ਕਈ ਵਾਰੀ ਕੀ ਹੁੰਦਾ ਕਿ ਮੇਰੇ ਮਾਈਂਡ ਦੇ ਵਿੱਚ ਨਹੀਂ ਆਉਂਦੀ ਹੈਗੀ ਉਹ ਚੀਜ਼, ਮਤਲਬ ਵੀ ਮੈਂ ਉਹ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਤੁਸੀਂ ਮੈਨੂੰ ਸੁਜੈਸਟ ਕਰ ਸਕਦੇ ਹੋ, ਮੈਨੂੰ ਦੱਸ ਸਕਦੇ ਹੋ ਵੀ ਵੀਰ ਜੀ ਇਹ ਟੋਪਿਕ ਦੇ ਉੱਤੇ ਵੀਡੀਓ ਲੈ ਕੇ ਆਓ, ਤਾਂ ਮੈਂ ਕੋਸ਼ਿਸ਼ ਕਰਾਂਗਾ ਉਸ ਟੋਪਿਕ 'ਤੇ ਜਲਦੀ ਤੋਂ ਜਲਦੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਵਾਂ। ਇਹ ਸੁਰਿੰਦਰ ਸਿੰਘ ਜੀ ਪੁੱਛ ਰਹੇ ਆ, ਕਹਿੰਦੇ ਕੋਈ ਡਾਈਟ। ਇਹ ਸੁਰਿੰਦਰ ਜੀ, ਡਾਈਟ ਜਿਹੜੀ ਤੁਸੀਂ ਕਹਿ ਰਹੇ ਹੋ, ਇਹ weight gain ਕਰਨ ਵਾਸਤੇ ਜਾਂ weight lose ਕਰਨ ਵਾਸਤੇ, ਯਾਨੀ ਕਿ ਭਾਰ ਵਧਾਉਣ ਵਾਸਤੇ ਜਾਂ ਭਾਰ ਘਟਾਉਣ ਵਾਸਤੇ ਤੁਹਾਨੂੰ ਡਾਈਟ ਚਾਹੀਦੀ ਆ? ਦੇਖੋ, ਜੇ ਤਾਂ ਤੁਹਾਨੂੰ ਭਾਰ ਘਟਾਉਣ ਵਾਸਤੇ ਡਾਈਟ ਪਲਾਨ ਚਾਹੀਦਾ, ਉਹਦੀ ਵੀਡੀਓ ਵੀਰ ਜੀ ਮੈਂ ਬਣਾ ਕੇ ਆਲਰੇਡੀ ਮੇਰੇ ਚੈਨਲ ਦੇ ਉੱਤੇ ਪਾਈਆਂ ਹੋਈਆਂ ਨੇ। ਇਹ 7 ਦਿਨ ਦਾ ਡਾਈਟ ਪਲਾਨ, 10 ਦਿਨ ਦਾ ਡਾਈਟ ਪਲਾਨ, 1 ਮਹੀਨੇ ਦਾ ਡਾਈਟ ਪਲਾਨ, ਹੈ ਨਾ, ਮੈਂ ਲਗਾਤਾਰ ਬਣਾ ਕੇ ਮੈਂ ਪਾਇਆ ਹੋਇਆ ਜੀ। ਹਾਂਜੀ, weight lose ਦੀ ਠੀਕ ਹੈ ਜੀ। ਮੈਂ weight lose ਦੀਆਂ ਬਹੁਤ ਸਾਰੇ ਵੀਡੀਓ ਮੈਂ ਪਾਈਆਂ ਹੋਈਆਂ ਨੇ, ਵਿੰਟਰ ਦੇ ਵਿੱਚ ਵੀ ਮੈਂ weight lose ਦੀਆਂ ਪਾਈਆਂ ਹੋਈਆਂ ਨੇ। ਸੋ ਪਲੀਜ਼ ਤੁਸੀਂ ਮਤਲਬ ਵੀ ਉਹ ਮੇਰੀ ਕੋਈ ਵੀ ਡਾਈਟ ਪਲਾਨ ਤੁਸੀਂ ਮੇਰਾ ਇੱਕ ਫੋਲੋ ਕਰ ਲਓ। ਬਲਜੀਤ ਕੌਰ ਜੀ ਕਹਿੰਦੇ ਡਾਈਟ ਕੱਟ ਕਰਨ ਨਾਲ, ਇਹ ਡਾਈਟ ਕੱਟ ਕਰਨ ਨਾਲ ਦਾ ਮੈਂ ਮਤਲਬ ਵੀ ਕੁਛ ਸਮਝਿਆ ਨਹੀਂ ਹੈਗਾ ਜੀ, ਮੈਨੂੰ ਥੋੜ੍ਹਾ ਜਿਹਾ ਕਲੀਅਰ ਕਰ ਦਿਓ, ਹੈ ਨਾ, ਜਾਂ ਜੋ ਮੈਨੂੰ ਕਲੀਅਰ ਹੋ ਜਾਏ ਤਾਂ ਫਿਰ ਮੈਂ ਨਾਲ ਹੀ ਤੁਹਾਡਾ ਰਿਪਲਾਈ ਮੈਂ ਦੇਣ ਦੀ ਕੋਸ਼ਿਸ਼ ਕਰਾਂਗਾ ਜੀ। ਸੋ ਕੋਈ ਵੀ ਸਵਾਲ ਹੁੰਦਾ ਵਾ ਨਾ ਤੁਹਾਡਾ ਮਤਲਬ ਵੀ ਫਿਟਨੈਸ ਨੂੰ ਲੈ ਕੇ, ਤਾਂ ਤੁਸੀਂ ਮੈਨੂੰ ਜਦੋਂ ਮਰਜ਼ੀ ਤੁਸੀਂ ਮੈਨੂੰ ਪੁੱਛ ਸਕਦੇ ਹੋ। ਮੇਰਾ WhatsApp number ਆ ਜਿਹੜਾ, ਮੈਂ ਉਹ ਵੀ ਥੱਲੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਅਤੇ ਉਸ ਤੋਂ ਇਲਾਵਾ ਮਤਲਬ ਤੁਸੀਂ ਮੈਨੂੰ ਵੀਡੀਓ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਪੁੱਛ ਸਕਦੇ ਹੋ। ਮੈਂ ਕੋਸ਼ਿਸ਼ ਕਰਦਾ ਵੀ ਤੁਹਾਡੇ ਨਾਲ ਦੀ ਨਾਲ ਰਿਪਲਾਈ ਕਰਾਂ, ਜੇ ਨਾਲ ਦੀ ਨਾਲ ਰਿਪਲਾਈ ਨਾ ਹੋ ਸਕੇ ਤਾਂ ਮੈਂ ਘੰਟੇ 2 ਘੰਟੇ ਦੇ ਵਿੱਚ ਵਿੱਚ ਰਿਪਲਾਈ ਕਰ ਦਿੰਦਾ ਵਾਂ। ਅਤੇ ਬਹੁਤ ਸਾਰੇ ਮੇਰੇ ਕਲਾਇੰਟ ਨੇ ਜਿਹੜੇ ਮੇਰੇ ਕੋਲ ਪਰਸਨਲ ਡਾਈਟ ਪਲਾਨ ਲੈਂਦੇ ਨੇ, ਅਤੇ ਜਦੋਂ ਉਹਨਾਂ ਦੇ ਮੈਂ ਰਿਜ਼ਲਟ ਦੇਖਦਾ ਨਾ ਤਾਂ ਮੈਨੂੰ ਖੁਦ ਹੈਰਾਨੀ ਹੁੰਦੀ ਵੀ ਯਾਰ ਉਹਨਾਂ ਨੇ ਕਿੰਨਾ weight lose ਕਰ ਲਿਆ, ਜਿਹੜੇ ਮੇਰੇ ਕੋਲ ਪਰਸਨਲ ਡਾਈਟ ਪਲਾਨ ਲੈਂਦੇ ਨੇ। ਕਿਉਂਕਿ ਜਿਹੜਾ ਮੈਂ ਪਰਸਨਲ ਡਾਈਟ ਪਲਾਨ ਤਿਆਰ ਕਰਕੇ ਦਿੰਦਾ, ਮੈਂ ਉਹ ਬੰਦੇ ਦੀ ਏਜ, weight, height ਦੇ ਮੁਤਾਬਿਕ ਹੀ ਤਿਆਰ ਕਰਕੇ ਦਿੰਦਾ। ਸੁਰਿੰਦਰ ਸਿੰਘ ਜੀ ਕਹਿੰਦੇ ਬ੍ਰਦਰ ਜਿੰਮ ਲਾਉਣ ਨਾਲ weight lose ਹੋ ਸਕਦਾ? ਬਿਲਕੁਲ ਜੀ, ਇਹ ਜਿੰਮ ਲਾਉਣ ਨਾਲ ਬ੍ਰਦਰ weight lose ਹੁੰਦਾ, ਜ਼ਿਆਦਾ ਜਿੰਮ ਲਾਉਣ ਨਾਲ ਹੀ ਹੁੰਦਾ ਵਾ।
ਜੇ ਆਪਾਂ ਕਹਿ ਦਈਏ ਅਸੀਂ ਕਾਰਡੀਓ ਕਰਾਂਗੇ, ਅਸੀਂ ਉਹ ਕਰਾਂਗੇ, ਕਾਰਡੀਓ ਨਾਲ ਵੀ weight ਘਟਦਾ ਵਾ, ਐਡੀ ਕੋਈ ਦਿੱਕਤ ਨਹੀਂ ਹੈਗੀ। ਰਨਿੰਗ ਕਰਨ ਨਾਲ ਵੀ weight ਘਟਦਾ ਵਾ। ਰਨਿੰਗ ਕਰਨ ਦੇ ਨਾਲ ਇਹ ਆ ਵੀ ਤੁਹਾਡਾ ਮਸਲ ਵੀ ਲੋਸ ਹੋਏਗਾ, ਠੀਕ ਹੈ ਜੀ। ਜੇ ਤੁਸੀਂ ਜਿੰਮ ਕਰਦੇ ਹੋ, ਜਿੰਮ ਦੇ ਨਾਲ ਇਹ ਆ ਤੁਹਾਡਾ weight ਵੀ ਲੋਸ ਹੋਏਗਾ, ਤੁਹਾਡਾ ਮਸਲ ਲੂਸ ਨਹੀਂ ਹੋਏਗਾ, ਤੁਹਾਡਾ ਮਸਲ ਸੇਫ ਰਹੇਗਾ ਅਤੇ ਭਾਰ ਵੀ ਤੁਹਾਡਾ ਘਟੇਗਾ ਹੀ ਘਟੇਗਾ। ਸੋ ਜਿੰਮ ਤੁਸੀਂ ਕਰ ਸਕਦੇ ਹੋ, ਹਫ਼ਤੇ ਦੇ ਵਿੱਚ ਤੁਸੀਂ 4 ਦਿਨ ਵੀ ਜਿੰਮ ਕਰ ਲਓਗੇ, ਬਹੁਤ ਆ, ਠੀਕ ਹੈ ਜੀ। 4 ਦਿਨ ਤੁਸੀਂ ਜਿੰਮ ਕਰ ਲਓ, 2 ਦਿਨ ਤੁਸੀਂ ਵੋਕ ਕਰ ਲਓ ਜਾਂ ਰਨਿੰਗ ਕਰ ਲਓ ਸਲੋ ਸਲੋ। ਇਹ ਪੁੱਛਦੇ ਭਾਰ ਘਟਾਉਣ ਲਈ ਵਿੰਟਰ ਡਿਟੋਕਸ ਵਾਟਰ ਦੱਸਣਾ। ਦੇਖੋ ਜੀ, ਜੇ ਤੁਸੀਂ ਵਿੰਟਰ ਦੀ ਤੁਸੀਂ ਗੱਲ ਕਰਦੇ ਹੋ ਹੈ ਨਾ weight lose ਦੇ ਵਾਸਤੇ, ਇਹਦੀਆਂ ਵੀ ਮੈਂ ਡਰਿੰਕ ਬਹੁਤ ਸਾਰੀਆਂ ਬਣਾ ਕੇ ਪਾਈਆਂ ਹੋਈਆਂ ਨੇ, ਠੀਕ ਹੈ ਜੀ। ਸੋ ਇੱਕ ਹੁਣ ਮੈਂ ਕੱਲ੍ਹ ਪਰਸੋਂ ਹੀ ਪਾਈ ਆ, ਬਲੈਕ ਕੌਫੀ ਦੇ ਵਿੱਚ ਤੁਸੀਂ ਮਤਲਬ ਵੀ MCT oil ਆਉਂਦਾ ਵਾ ਇੱਕ, ਆਪਾਂ ਖੋਪੇ ਦਾ ਤੇਲ ਵੀ ਪਾ ਸਕਦੇ ਹਾਂ, MCT oil ਵੀ ਤੁਹਾਨੂੰ ਔਨਲਾਈਨ ਮਿਲ ਜੇਗਾ, ਠੀਕ ਹੈ ਜੀ। ਤੁਸੀਂ MCT oil black coffee ਦੇ ਵਿੱਚ ਤੁਸੀਂ ਪਾ ਕੇ ਪੀ ਲਓਗੇ ਤਾਂ ਉਹ ਵੀ ਤੁਹਾਡਾ weight ਘਟਾਉਣ ਦੇ ਵਿੱਚ ਬਹੁਤ ਹੈਲਪ ਕਰੇਗਾ। ਬਲੈਕ ਕੌਫੀ ਦੇ ਵਿੱਚ ਪਾ ਕੇ ਤੁਸੀਂ ਇੱਕ ਚਮਚ ਪਾ ਕੇ ਪੀਣਾ ਵਾ MCT oil ਦਾ, ਸੋ ਉਹ ਵੀ ਤੁਹਾਡਾ weight ਘਟਾ ਦੇਗਾ। ਬ੍ਰਦਰ ਹਾਈਟ ਲਈ ਕੋਈ, ਦੇਖੋ ਸੁਰਿੰਦਰ ਜੀ, ਹਾਈਟ ਲਈ ਤਾਂ ਦੇਖੋ ਵੀਰ ਜੀ ਪਤਾ ਕੀ ਆ, ਇਹ ਤਾਂ ਦੇਖੋ ਕੁਦਰਤੀ ਚੀਜ਼ ਆ ਵੀਰੇ। ਹਾਈਟ ਜੇ ਆਪਾਂ ਕਹਿ ਦਈਏ ਨਾ ਵੀ ਆਹ ਚੀਜ਼ ਖਾ ਲਓ, ਦੇਖੋ ਬਹੁਤ ਸਾਰੇ ਲੋਕ ਨੇ ਵੀਡੀਓ ਬਣਾਉਂਦੇ ਨੇ, ਬਹੁਤ ਕੁਛ ਦੱਸਦੇ ਨੇ, ਕੋਈ ਕਹਿੰਦਾ ਦਵਾਈ ਖਾ ਲਓ ਹਾਈਟ ਵੱਧ ਜਾਏਗੀ, ਕੋਈ ਕਹਿੰਦਾ ਆਹ ਕਰ ਲਓ ਹਾਈਟ, ਨਹੀਂ, ਇਹਦੇ 'ਚ ਕੁਛ ਨਹੀਂ ਯਾਰ, ਇਹ ਸਾਰੀਆਂ ਗੱਪਾਂ ਨੇ। ਕਿਉਂਕਿ ਮੈਂ ਖੁਦ ਸਪੋਰਟਸ ਦੇ ਨਾਲ ਜੁੜੇ ਹੋਏ ਨੂੰ ਮੈਨੂੰ ਘੱਟੋ ਘੱਟ ਯਾਰ 22-23 ਸਾਲ ਹੋ ਚੱਲੇ ਆ, ਹੈ ਨਾ। ਮੈਂ 2001-2 ਦਾ ਮੈਂ ਸਪੋਰਟਸ ਦੇ ਨਾਲ ਜੁੜਿਆ ਹੋਇਆ ਵਾਂ। ਸੋ ਇਹ ਮੈਂ ਚੀਜ਼ਾਂ ਬਹੁਤ ਸਾਰੀਆਂ ਮੈਂ ਦੇਖੀਆਂ ਨੇ। ਸੋ ਇਹ ਕੋਈ ਉਹ ਨਹੀਂ ਹੈਗਾ ਵੀ ਹਾਈਟ ਵਧਾਉਣ ਵਾਸਤੇ, ਤਾਂ ਲੋਕੀ ਪੈਸੇ ਕਮਾਉਣ ਦਾ ਸਾਧਨ ਆ। ਹਾਈਟ ਜਿਹੜੀ ਵੱਧਦੀ ਆ ਉਹ ਵੀਰੇ ਨੈਚੁਰਲ ਵੱਧਦੀ ਆ, ਕੁਦਰਤੀ ਆ ਇਹ ਬਸ। ਦੇਖੋ ਹਾਂ, ਹਾਈਟ ਵਧਾਉਣ ਲਈ ਜਿਹੜੀ ਮੇਨ ਚੀਜ਼ ਆ ਉਹ ਤੁਹਾਡੀ ਐਕਟੀਵਿਟੀ ਆ, ਐਕਟੀਵਿਟੀ ਜ਼ਰੂਰ ਹੋਣੀ ਚਾਹੀਦੀ ਆ। ਜਿਵੇਂ ਕਿ ਮੰਨ ਕੇ ਚੱਲੋ ਤੁਹਾਡੀ ਇੱਕ ਡਾਈਟ ਆ ਜਿਹੜੀ ਉਹ ਅੱਛੀ ਹੋਣੀ ਚਾਹੀਦੀ ਆ, ਤੁਹਾਡੀ ਖੁਰਾਕ ਅੱਛੀ ਹੋਣੀ ਚਾਹੀਦੀ ਆ, ਅਤੇ ਨੰਬਰ 2 ਤੁਸੀਂ ਮਤਲਬ ਵੀ ਐਕਟੀਵਿਟੀ ਕਰਦੇ ਰਹੋ ਡੇਲੀ। ਐਕਟੀਵਿਟੀ ਦਾ ਮਤਲਬ ਕੋਈ ਨਾ ਕੋਈ ਗੇਮ ਜ਼ਰੂਰ ਕਰਦੇ ਰਹੋ, ਜਿਵੇਂ ਬਾਸਕਟਬਾਲ ਹੋ ਗਈ, ਵਾਲੀਬਾਲ ਹੋ ਗਈ, ਹੈ ਨਾ, ਅਤੇ ਹੋਰ ਵੀ ਦੋ ਤਿੰਨ ਗੇਮਾਂ ਹੈਗੀਆਂ ਨੇ ਇੱਦਾਂ ਦੀਆਂ, ਹਾਂ, ਜਿਹਦੇ ਵਿੱਚ ਤੁਸੀਂ ਜੰਪ ਕਰ ਸਕਦੇ ਹੋ, ਹੈ ਨਾ। ਬਾਸਕਟਬਾਲ ਦੇ ਵਿੱਚ ਵੀ ਜੰਪ ਹੁੰਦਾ ਵਾ, ਹਾਈਟ ਉਹਦੇ 'ਚ ਵੀ ਵਧੀਆ ਹੋ ਸਕਦੀ ਆ, ਅਤੇ ਵਾਲੀਬਾਲ ਦੇ ਵਿੱਚ ਵੀ ਜੰਪ ਹੁੰਦਾ ਵਾ, ਠੀਕ ਆ। ਹੋਰ ਵੀ ਗੇਮਾਂ ਹੈਗੀਆਂ ਨੇ ਕਾਫੀ, ਐਥਲੈਟਿਕਸ ਵੀ ਤੁਸੀਂ ਕਰ ਸਕਦੇ ਹੋ। ਯਾਨੀ ਕਿ ਐਕਟੀਵਿਟੀ ਵੀ ਹੋਣੀ ਜ਼ਰੂਰੀ ਆ ਆਪਣੀ ਬੋਡੀ ਦੀ। ਜਦੋਂ ਸਾਡਾ ਸਰੀਰ ਭੱਜ ਦੌੜ ਕਰੂਗਾ, ਇੱਧਰ ਉੱਧਰ ਜਾਊਗਾ, ਸਾਡੀ ਬੋਡੀ ਐਕਟਿਵ ਰਹੇਗੀ ਅਤੇ ਸਾਡੀ ਖੁਰਾਕ ਅੱਛੀ ਹੋਊਗੀ, ਸਾਡੀ ਬੋਡੀ ਨੇ ਆਪਣੇ ਆਪ ਹੀ ਗਰੋਥ ਕਰਨੀ ਆ, ਠੀਕ ਹੈ ਜੀ। ਸੋ ਜਿਹੜੇ ਦਵਾਈਆਂ ਦਵਾਈਆਂ ਦਿੰਦੇ ਆ ਭਾਰ, ਸੋਰੀ, ਹਾਈਟ ਵਧਾਉਣ ਵਾਸਤੇ, ਉਹਨਾਂ ਦੇ ਚੱਕਰਾਂ 'ਚ ਨਾ ਪਿਓ, ਠੀਕ ਹੈ ਜੀ। ਸੋ ਆਪਣੀ ਬੋਡੀ ਨੂੰ ਵਿਹਲੇ ਨਾ ਰੱਖੋ, ਰਜਾਈਆਂ 'ਚ ਨਾ ਪਏ ਰਹੋ, ਵਰਕਆਊਟ ਕਰੋ। ਜਿੰਨਾ ਵਰਕਆਊਟ ਕਰੋਗੇ, ਜਿੰਨਾ ਆਪਣੇ ਸਰੀਰ ਨੂੰ ਤੋੜੋਗੇ, ਉਨਾ ਤੁਸੀਂ ਰਿਜ਼ਲਟ ਆ ਜਿਹੜਾ ਜ਼ਿਆਦਾ ਉਹ ਤੁਸੀਂ ਲਵੋਗੇ, ਠੀਕ ਹੈ ਜੀ।
ਸੋ ਕਹਿੰਦੇ ਆ ਨਾ, ਕਹਿੰਦੇ ਜਿੰਨੇ ਬੂਟ ਨੂੰ ਆਪਾਂ ਪਾਲਿਸ਼ ਕਰਾਂਗੇ, ਹੈ ਨਾ, ਜਿੰਨੀ ਆਪਾਂ ਬੂਟ ਨੂੰ ਪਾਲਿਸ਼ ਕਰਾਂਗੇ, ਆਪਣਾ ਬੂਟ ਉਨਾ ਜ਼ਿਆਦਾ ਚਮਕੂਗਾ। ਸੋ ਇਸੇ ਤਰ੍ਹਾਂ ਜਿੰਨਾ ਆਪਾਂ ਆਪਣੇ ਸਰੀਰ ਨੂੰ ਤੋੜਾਂਗੇ, ਕੁੱਟਾਂਗੇ ਆਪਣੇ ਸਰੀਰ ਨੂੰ, ਆਪਣੇ ਸਰੀਰ ਨੇ ਉਨਾ ਹੀ ਜ਼ਿਆਦਾ ਚਮਕਣਾ ਵਾ, ਠੀਕ ਆ। ਸੋ ਬਾਕੀ ਜਿਹੜੇ ਵੱਡੇ ਵੱਡੇ ਸੈਲੀਬ੍ਰਿਟੀ ਨੇ, ਤੁਸੀਂ ਦੇਖ ਸਕਦੇ ਹੋ, ਹੈ ਨਾ। ਸੋ ਉਹ ਅੱਜ ਤੋਂ ਜੇ 10-15 ਸਾਲ ਪਹਿਲਾਂ ਦੇਖੀਏ ਤੇ ਆਪਾਂ ਨੂੰ ਕਿੱਦਾਂ ਦੇ ਹੁੰਦੇ ਸੀ, ਬਜ਼ੁਰਗ ਜਿਹੇ ਲੱਗਦੇ ਸੀ, ਅਤੇ ਹੁਣ ਤੁਸੀਂ ਦੇਖ ਲਓ ਉਹੀ ਅੱਗੇ ਨਾਲੋਂ ਜ਼ਿਆਦਾ ਜਵਾਨ ਲੱਗਦੇ ਪਏ ਨੇ, ਹੈ ਨਾ। ਸੋ ਉਹਨਾਂ ਨੇ ਆਪਣੇ ਆਪ ਨੂੰ ਕਿੰਨਾ ਫਿੱਟ ਰੱਖਿਆ ਹੋਇਆ ਵਾ। ਸੋ ਕਿਉਂਕਿ ਉਹਨਾਂ ਦੀ ਮੇਨ ਚੀਜ਼ ਡਾਈਟ ਆ ਅਤੇ ਐਕਟੀਵਿਟੀ ਆ, ਉਹ ਆਪਣੇ ਆਪ ਨੂੰ ਵਿਅਸਤ ਰੱਖਦੇ ਨੇ ਅਤੇ ਖਾਣਾ ਪੀਣਾ ਉਹਨਾਂ ਦਾ ਬਹੁਤ ਵਧੀਆ ਵਾ। ਮਿੱਠਾ ਤਾਂ ਜਮੀ ਨਹੀਂ ਖਾਂਦੇ, ਬਿਲਕੁਲ ਮਿੱਠਾ ਨਹੀਂ ਖਾਂਦੇ ਹੈਗੇ। ਤੁਸੀਂ ਇੱਕ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਆਇਆ ਸੀਗਾ ਉਹ ਜੋਨ ਅਬਰਾਹਿਮ, ਹੈ ਨਾ, ਉਹਨੂੰ ਕਹਿੰਦੇ ਸੀ, ਕਹਿੰਦੇ ਜੇ ਤੇਰੇ ਲਈ ਇੱਕ ਕਾਜੂ ਕਤਲੀ ਦੇ ਦਈਏ ਤੂੰ ਖਾ ਲੇਗਾ? ਕਹਿੰਦਾ ਨਹੀਂ ਵੀ। ਕਹਿੰਦਾ ਤੈਨੂੰ 1 ਲੱਖ ਰੁਪਈਆ ਦੇਵਾਂਗੇ, ਇੱਕ ਕਾਜੂ ਕਤਲੀ ਖਾਣੀ? ਕਹਿੰਦਾ ਨਹੀਂ। ਕਹਿੰਦਾ 5 ਲੱਖ? ਕਹਿੰਦਾ ਨਹੀਂ। ਕਹਿੰਦਾ 10 ਲੱਖ ਰੁਪਈਆ ਦੇ ਦਾਂਗੇ, ਤੂੰ ਇੱਕ ਕਾਜੂ ਕਤਲੀ ਖਾਣੀ ਆ, ਖਾ ਲੇਗਾ? ਫਿਰ ਉਹਨੇ ਕਿਹਾ ਵੀ ਮੈਂ ਸੋਚੂੰਗਾ, ਸੋਚ ਕੇ ਖਾਊਂਗਾ ਵੀ ਜੇ 10 ਲੱਖ ਰੁਪਈਆ ਦੇ ਰਹੇ ਹੋ। ਫਿਰ ਵੀ ਦੇਖ ਲਓ ਉਹ ਬੰਦੇ ਨੇ 1 ਲੱਖ 5 ਲੱਖ ਤੱਕ ਆਫਰ ਕਰਤਾ ਉਹਨਾਂ ਨੂੰ ਵੀ ਤੁਸੀਂ ਵੀ ਕਾਜੂ ਕਤਲੀ ਖਾਣੀ ਆ। ਉਹਨੇ ਕਹਿੰਦਾ ਨਹੀਂ। ਸਾਡੇ ਵਰਗੇ ਨੂੰ ਕਹਦੇ ਕੋਈ ਵੀ ਤੈਨੂੰ 5 ਰੁਪਏ ਦੇਵਾਂਗੇ, ਨਾਲ ਕਾਜੂ ਕਤਲੀ ਖਾ ਲਾ, ਅਸੀਂ ਕਵਾਂਗੇ ਲੈ 5 ਰੁਪਏ ਦੇ, ਅਸੀਂ ਕਾਜੂ ਕਤਲੀ ਇੱਕ ਛੱਡ ਦੋ ਖਾਵਾਂਗੇ, ਵੀ ਇਹ ਤਾਂ ਚੀਜ਼ ਫਰੀ ਦੀ ਆ ਨਾ। ਸੋ ਇਸ ਕਰਕੇ ਆਪਣੇ ਆਪ ਨੂੰ ਮੇਨਟੇਨ ਰੱਖਣਾ ਬਹੁਤ ਜ਼ਰੂਰੀ ਆ। ਸੋ ਉਹ ਤਾਂ ਮਤਲਬ ਵੀ ਆਪਣੇ ਆਪ ਨੂੰ ਮੇਨਟੇਨ ਰੱਖਿਆ ਹੋਇਆ ਉਹਨਾਂ ਨੇ। ਉਹ ਮਤਲਬ ਸ਼ੂਗਰ ਵਾਲੀ ਚੀਜ਼ਾਂ ਤਾਂ ਬਿਲਕੁਲ ਵੀ ਨਹੀਂ ਖਾਂਦੇ ਹੈਗੇ। ਉਹ ਐਡ ਜ਼ਰੂਰ ਕਰਦੇ ਆ ਉਹ, ਕਿਉਂਕਿ ਐਡ ਤੋਂ ਉਹਨਾਂ ਨੂੰ ਪੈਸਾ ਮਿਲਦਾ ਕਰੋੜਾਂ ਰੁਪਏ, ਠੀਕ ਹੈ ਜੀ, ਬਟ ਉਹ ਖਾਂਦੇ ਬਿਲਕੁਲ ਵੀ ਨਹੀਂ ਹੈਗੇ। ਜੋ ਵੀ ਮਤਲਬ ਮੰਨ ਕੇ ਚੱਲੋ ਫਰੂਟੀ ਵਗੈਰਾ ਖਾਂਦੇ ਨੇ ਜਾਂ ਕੁਛ ਖਾਂਦੇ ਨੇ, ਉਹ ਸਿਰਫ ਵਿਜ਼ੂਅਲ ਇਫੈਕਟ ਦੇ ਨਾਲ ਮਤਲਬ ਵੀ ਤਿਆਰ ਕਰਦੇ ਆ ਉਹ ਚੀਜ਼ ਨੂੰ। ਸੋ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਸੋ ਤੁਸੀਂ ਵੀ ਫਿੱਟ ਹੋ ਸਕਦੇ ਹੋ। ਸੋ ਤੁਸੀਂ ਆਪਣਾ ਖਾਣਾ ਪੀਣਾ ਸੁਧਾਰ ਲਓ, ਠੀਕ ਹੈ ਜੀ, ਅਤੇ ਬਾਕੀ ਐਕਟੀਵਿਟੀ ਜ਼ਰੂਰ ਕਰੋ। ਜਿੰਮ ਦੇ ਵਿੱਚ ਡੇਲੀ ਜਾਓ, ਜੇ ਜਿੰਮ ਨਹੀਂ ਕਰ ਸਕਦੇ ਘਰ ਦੇ ਵਿੱਚ ਐਕਸਰਸਾਈਜ਼ਾਂ ਕਰੋ। ਘਰ ਦੇ ਵਿੱਚ ਬਹੁਤ ਵਧੀਆ ਮਾਹੌਲ ਹੁੰਦਾ, ਸਵੇਰੇ ਛੱਤ ਦੇ ਉੱਤੇ ਚੜ੍ਹ ਕੇ ਐਕਸਰਸਾਈਜ਼ਾਂ ਕਰ ਲਓ ਜਾਂ ਆਪਣੇ ਇੱਕ ਰੂਮ ਬਣਾ ਲਓ, ਕਮਰਾ ਬਣਾ ਲਓ ਪਰਸਨਲ, ਜਾਂ ਫਿਰ ਪਿੰਡਾਂ ਦੇ ਵਿੱਚ ਵਿਹੜੇ ਬਹੁਤ ਜ਼ਿਆਦਾ ਹੁੰਦੇ ਆ, ਵਿਹੜਿਆਂ ਦੇ ਵਿੱਚ ਲੱਗੇ ਰਹੋ ਆਪਣੇ, ਹੈ ਨਾ। ਜਾਂ ਫਿਰ ਤੁਸੀਂ ਰਨਿੰਗ ਕਰ ਲਈ, ਕਾਰਡੀਓ ਕਰ ਲਿਆ, ਸਾਈਕਲ 'ਚ ਲਿਆ ਕੇ ਰੱਖ ਲਓ ਘਰੇ, ਸਾਈਕਲ ਚਲਾਈ ਚੱਲੋ, ਬਹੁਤ ਕੁਛ ਆ, ਹੈ ਨਾ। ਸੋ ਕਹਿੰਦੇ ਜਿਹਨੇ ਕਰਨਾ ਉਹਦੇ ਕੋਲ ਕੋਈ ਬਹਾਨਾ ਨਹੀਂ, ਜਿਹਨੇ ਨਹੀਂ ਕਰਨਾ ਉਹਦੇ ਕੋਲ 100 ਬਹਾਨੇ ਆ, ਹੈ ਨਾ। ਸੋ ਐਸਾ ਕੋਈ ਕੰਮ ਨਹੀਂ ਹੈਗਾ ਜਿਹੜਾ ਦੁਨੀਆ 'ਤੇ ਤੁਸੀਂ ਨਹੀਂ ਕਰ ਸਕਦੇ ਹੈਗੇ। ਭਾਰ ਘਟਾਉਣਾ ਤਾਂ ਬਹੁਤ ਛੋਟੀ ਜਿਹੀ ਚੀਜ਼ ਆ। ਸਰੀਰ ਆਪਣਾ ਇੱਕ ਮਿੱਟੀ ਆ, ਇਹਨੂੰ ਜਿਵੇਂ ਦਾ ਆਪਾਂ ਚਾਹਾਂਗੇ ਆਪਾਂ ਇਹਨੂੰ ਉੱਦਾਂ ਦਾ ਬਣਾ ਸਕਦੇ ਹਾਂ। ਭਾਵੇਂ ਤੁਸੀਂ ਇਹਦਾ ਗੁਬਾਰਾ ਬਣਾ ਲਓ, ਭਾਵੇਂ ਇਹਨੂੰ ਪੂਰਾ ਫਿੱਟ ਕਰ ਲਓ, ਹੈ ਨਾ, ਜਿਵੇਂ ਦਾ ਮਰਜ਼ੀ ਕਰ ਲਓ, ਤੁਹਾਡੇ ਹੱਥ ਦੇ ਵਿੱਚ ਆ, ਹੋਰ ਕਿਸੇ ਦੇ ਹੱਥ ਵੱਸ ਨਹੀਂ ਹੈਗਾ। ਆਪਾਂ ਕਹਿ ਦਿੰਦੇ ਪਰਮਾਤਮਾ ਦੇ ਹੱਥ 'ਚ ਆ ਉਹ ਕੁਛ ਨਹੀਂ, ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ, ਆਪਣੇ ਹੱਥ ਦੇ ਵਿੱਚ ਹੀ ਆ ਸਾਰਾ ਕੁਛ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੀ ਭੈਣ ਦਾ ਜਾਂ ਫਿਰ ਕਿਸੇ ਵੀ ਮੇਰੇ ਭਰਾ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ। ਆਪਾਂ ਇੱਕ ਅੱਧਾ ਮਿੰਟ ਲਾਈਵ ਆਵਾਂਗੇ ਜੀ, ਠੀਕ ਆ ਜੀ। ਸੋ ਜਦੋਂ ਆਪਣਾ ਲਾਈਵ ਖਤਮ ਹੋ ਜਾਊਗਾ ਤਾਂ ਵੀ ਤੁਸੀਂ ਮੈਨੂੰ ਆਪਣਾ ਸਵਾਲ ਆ ਜਿਹੜਾ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਪੁੱਛ ਸਕਦੇ ਹੋ। ਅਤੇ ਬਾਕੀ ਮੇਰਾ WhatsApp number ਆ ਜਿਹੜਾ ਮੈਂ ਥੱਲੇ ਦਿੱਤਾ ਹੋਇਆ ਵਾ, ਤਾਂ ਤੁਸੀਂ ਐਨੀ ਟਾਈਮ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੀ ਭੈਣ ਨੇ ਜਾਂ ਕਿਸੇ ਵੀ ਮੇਰੇ ਭਰਾ ਨੇ ਮੇਰੇ ਕੋਲੋਂ ਪਰਸਨਲ ਡਾਈਟ ਪਲਾਨ ਬਣਵਾਉਣਾ ਹੋਇਆ ਭਾਰ ਘਟਾਉਣ ਨੂੰ ਲੈ ਕੇ, ਤਾਂ ਉਹ ਮੇਰੇ ਕੋਲੋਂ ਪਰਸਨਲ ਡਾਈਟ ਪਲਾਨ ਵੀ ਬਣਵਾ ਸਕਦਾ ਭਾਰ ਘਟਾਉਣ ਦਾ। ਜਿਹੜਾ ਪਰਸਨਲ ਡਾਈਟ ਪਲਾਨ ਹੋਊਗਾ ਉਹ ਮਤਲਬ ਵੀ ਫ੍ਰੀ ਆਫ ਕੋਸਟ ਨਹੀਂ ਹੋਊਗਾ, ਉਹਦੀ ਥੋੜ੍ਹੀ ਜਿਹੀ ਫੀਸ ਆ ਜਿਹੜੀ ਉਹ ਜ਼ਰੂਰ ਹੋਊਗੀ। ਅਤੇ ਇੱਕ ਤੁਹਾਡੇ ਵਾਸਤੇ ਮੈਂ ਬਹੁਤ ਵਧੀਆ ਉਪਰਾਲਾ ਕਰਦਾ ਪਿਆ, ਮੈਂ ਇੱਕ ਕਿਤਾਬ ਆ ਜਿਹੜੀ ਮੈਂ ਉਹ ਬਣਾ ਰਿਹਾ ਵਾਂ। ਬ੍ਰਦਰ ਆਪਣਾ ਨੰਬਰ ਭੇਜੋ। ਬ੍ਰਦਰ ਮੇਰਾ ਨੰਬਰ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਵਾ, ਮੇਰੀ ਕਿਸੇ ਵੀ ਵੀਡੀਓ ਦੇ ਵਿੱਚ ਦੇਖ ਲਓ ਜਾ ਕੇ, ਜਾਂ ਫਿਰ ਤੁਸੀਂ ਮੇਰੇ ਆਹ ਜਿਹੜਾ ਲਾਈਵ ਚੱਲਦਾ ਪਿਆ, ਲਾਈਵ ਦੇ ਵਿੱਚ ਵੀ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾਓ ਅਤੇ ਉੱਥੇ ਨੰਬਰ ਮੇਰਾ ਤੁਹਾਨੂੰ ਸ਼ੋਅ ਹੋ ਜਾਏਗਾ, ਠੀਕ ਹੈ ਜੀ। ਜਾਂ ਫਿਰ ਤੁਸੀਂ ਲਿਖ ਲਓ, ਮੈਂ ਬੋਲ ਦਿੰਦਾ ਵਾਂ। ਇਹ 8847426251, 8847426251, ਇਹ ਮੇਰਾ ਫੋਨ ਨੰਬਰ ਆ ਪਰਸਨਲੀ, ਠੀਕ ਹੈ ਜੀ। ਸੋ ਮੈਂ ਇੱਕ ਬਹੁਤ ਵਧੀਆ ਉਪਰਾਲਾ ਤੁਹਾਡੇ ਵਾਸਤੇ ਕਰਦਾ ਪਿਆ ਵਾਂ। ਮੈਂ ਨਾ ਇੱਕ ਕਿਤਾਬ ਮੈਂ ਛਪਾ ਰਿਹਾ ਵਾਂ, ਜਿਹਦੇ ਵਿੱਚ ਮੈਂ ਘੱਟੋ ਘੱਟ 10 ਤੋਂ 15 ਡਾਈਟ ਪਲਾਨ ਹੋਣਗੇ, 10 ਤੋਂ 15 ਡਾਈਟ ਪਲਾਨ ਹੋਣਗੇ। ਜਿਹੜਾ ਡਾਈਟ ਪਲਾਨ ਹੋਊਗਾ weight ਘਟਾਉਣ ਦੇ ਲਈ, ਉਹ ਹੋਊਗਾ PCOD ਵਾਲਿਆਂ ਵਾਸਤੇ ਵੀ ਹੋਊਗਾ, PCOD, PCOS ਜਾਂ ਫਿਰ ਜਿਨ੍ਹਾਂ ਨੂੰ ਥਾਇਰਾਇਡ ਆ ਉਹਨਾਂ ਦਾ ਡਾਈਟ ਪਲਾਨ ਹੋਊਗਾ, 5-5 ਡਾਈਟ ਪਲਾਨ ਉਹਨਾਂ ਦੇ ਹੋਣਗੇ, ਠੀਕ ਹੈ ਜੀ। ਅਤੇ ਨਾਲ ਮੈਂ ਤੁਹਾਨੂੰ ਰੈਮਡੀਆਂ ਘੱਟੋ ਘੱਟ 30 ਤੋਂ 35 ਰੈਮਡੀਆਂ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਕਿਹੜੀ ਕਿਹੜੀ ਰੈਮਡੀ ਤੁਸੀਂ ਬਣਾ ਕੇ ਪੀ ਸਕਦੇ ਹੋ ਉਹ ਕਿਤਾਬ ਦੇ ਵਿੱਚ। ਵਰਕਆਊਟ ਵੀ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਆਹ ਵਰਕਆਊਟ ਆ ਜਿਹੜਾ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਉਹ ਜਿਹੜੀ ਕਿਤਾਬ ਹੋਊਗੀ ਉਹ ਮਤਲਬ ਵੀ ਜੇ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੀ ਭੈਣ ਦੇ ਜਾਂ ਫਿਰ ਕਿਸੇ ਵੀ ਮੇਰੇ ਭਰਾ ਨੇ ਮਤਲਬ ਵੀ ਲੈਣੀ ਹੋਈ ਹੈ ਨਾ, ਤਾਂ ਤੁਸੀਂ ਕਿਤਾਬ ਮੇਰੇ ਕੋਲੋਂ ਬੁੱਕ ਕਰਵਾ ਲਿਓ ਹੈ ਨਾ। ਅਤੇ ਉਹਦੀ ਜਿਹੜੀ ਕੀਮਤ ਆ ਬਹੁਤ ਥੋੜ੍ਹੀ ਜਿਹੀ ਕੀਮਤ ਰੱਖਾਂਗੇ ਆਪਾਂ, 100-150 ਰੁਪਈਏ ਰੱਖਾਂਗੇ। ਸੋ ਕੀਮਤ ਆਪਾਂ ਇਸ ਤੋਂ ਵੀ ਘੱਟ ਰੱਖੀ ਆਪਾਂ, 100-150 ਰੁਪਏ ਦੀ ਕਿਤਾਬ ਰੱਖਾਂਗੇ ਆਪਾਂ, ਅਤੇ ਉਹ ਕਿਤਾਬ ਤੁਹਾਡੀ ਲਾਈਫ ਦੇ ਵਿੱਚ ਬਹੁਤ ਵਧੀਆ ਬਦਲਾਵ ਲੈ ਕੇ ਆਏਗੀ। ਸੋ ਉਹ ਮੈਂ ਕੋਸ਼ਿਸ਼ ਕਰਦਾ ਪਿਆ ਪ੍ਰੋਪਰਲੀ ਮੈਂ ਲਿਖੀ ਜਾਂਦਾ ਵਾਂ। ਸੋ ਹੈ ਨਾ, ਸੋ ਆਹ ਮੈਂ ਲਾਈ ਹੋਈ ਹੈ ਇੱਕ ਕਾਪੀ ਜੀ, ਸੋ ਮੈਂ ਇਹਦੇ ਵਿੱਚ ਸਾਰਾ ਕੁਛ ਲਿਖੀ ਜਾ ਰਿਹਾ ਵਾਂ, ਹੈ ਨਾ। ਸੋ ਇਹ ਥੋੜ੍ਹੇ ਦਿਨਾਂ ਤੱਕ ਮੈਂ ਕੰਪਲੀਟ ਕਰ ਦਾਂਗਾ, ਫਿਰ ਇਹਨੂੰ ਆਪਾਂ ਪਬਲਿਸ਼ ਕਰਾਵਾਂਗੇ ਅਤੇ ਤੁਹਾਡੇ ਤੱਕ ਪਹੁੰਚਦੀ ਹੈ ਜਿਹੜੀ ਮੈਂ ਉਹ ਕਰਾਂਗਾ ਕਿਤਾਬ, ਹੈ ਨਾ। ਸੋ ਅਗਰ ਤੁਸੀਂ ਲੈਣਾ ਚਾਹੁੰਦੇ ਹੋਏ ਤਾਂ ਤੁਸੀਂ ਕਿਤਾਬ ਆਪਣੀ ਬੁੱਕ ਕਰਵਾ ਲਿਓ ਅਤੇ ਤੁਹਾਡੇ ਐਡਰੈਸ ਦੇ ਉੱਤੇ ਮੈਂ ਭੇਜ ਦਾਂਗਾ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਮੁਝੇ 5 ਸੇ 8 kg ਤੱਕ weight lose ਕਰਨਾ ਹੈ, ਕੋਈ ਫੇਟ ਲੂਜ਼ ਡਰਿੰਕ ਬਤਾਓ ਵੀਰ ਜੀ। ਦੇਖੋ, ਜੇ ਤੁਸੀਂ 5 ਤੋਂ 8 ਕਿਲੋ weight lose ਕਰਨਾ, ਘੱਟੋ ਘੱਟ ਇਹਨੂੰ 2 ਤੋਂ 2-2.5 ਮਹੀਨੇ ਲੱਗ ਜਾਣੇ ਆ ਜੀ। 8 ਕਿਲੋ weight ਘੱਟ ਕਰਨ ਨੂੰ 2 ਤੋਂ 2.5 ਮਹੀਨੇ ਲੱਗਣਗੇ, ਏਡੀ ਛੇਤੀ ਨਹੀਂ ਹੋਏਗਾ, ਠੀਕ ਹੈ। ਨੰਬਰ 1। ਨੰਬਰ 2, ਡਰਿੰਕ ਦੀ ਗੱਲ ਕਰਦੇ ਹੋ, ਡਰਿੰਕ ਮੈਂ ਬਹੁਤ ਸਾਰੀਆਂ ਦੱਸੀਆਂ ਹੋਈਆਂ ਨੇ ਜੀ, ਠੀਕ ਹੈ ਜੀ। ਤੁਸੀਂ ਮੇਰੇ ਚੈਨਲ ਦੇ ਉੱਤੇ ਜਾਓ, ਕੋਈ ਵੀ ਮੇਰੀ ਇੱਕ ਡਰਿੰਕ ਨੂੰ ਤੁਸੀਂ ਫੋਲੋ ਕਰ ਲਓ, ਠੀਕ ਹੈ ਜੀ। ਇੱਕ ਡਰਿੰਕ ਨੂੰ ਫੋਲੋ ਕਰਕੇ ਉਹਨੂੰ ਪ੍ਰੋਪਰਲੀ ਇੱਕ ਮਹੀਨਾ ਪੀਓ, ਠੀਕ ਹੈ ਜੀ। ਇੱਕ ਮਹੀਨਾ ਪੀ ਕੇ ਫਿਰ ਉਸ ਤੋਂ ਬਾਅਦ ਤੁਸੀਂ ਦੂਜੀ ਡਰਿੰਕ 'ਤੇ ਸ਼ਿਫਟ ਹੋ ਜਾਓ, ਫਿਰ ਦੂਜੀ ਡਰਿੰਕ ਪੀਓ, ਫਿਰ ਦੇਖਿਓ ਤੁਹਾਡਾ weight ਘਟਣਾ ਸ਼ੁਰੂ ਹੋ ਜਾਏਗਾ। ਅਤੇ ਬਾਕੀ ਡਾਈਟ ਪਲਾਨ ਮੇਰਾ ਕੋਈ ਵੀ ਇੱਕ ਫੋਲੋ ਕਰ ਲਿਓ, ਜਿਹੜਾ ਮੈਂ ਵੀਡੀਓ ਬਣਾ ਕੇ ਪਾਈ ਹੋਈ ਆ, ਕੋਈ ਵੀ ਮੇਰਾ ਇੱਕ ਡਾਈਟ ਪਲਾਨ ਫੋਲੋ ਕਰ ਲਿਓ, ਕੋਈ ਵੀ ਮੇਰੀ ਇੱਕ ਡਰਿੰਕ ਫੋਲੋ ਕਰ ਲਿਓ, ਤੁਹਾਡਾ weight ਬੜੇ ਆਰਾਮ ਨਾਲ 5-7 ਕਿਲੋ ਆਰਾਮ ਨਾਲ ਘੱਟ ਜਾਏਗਾ 1.5 ਤੋਂ 2 ਮਹੀਨੇ ਤੱਕ, ਜੇ ਤੁਸੀਂ ਡਾਈਟ ਪਲਾਨ ਨੂੰ ਫੋਲੋ ਕਰੋਗੇ ਤਾਂ, ਠੀਕ ਹੈ ਜੀ। ਡਾਈਟ ਪਲਾਨ ਨੂੰ ਫੋਲੋ ਕਰ ਲਓ, 1.5 ਤੋਂ 2 ਮਹੀਨੇ ਦੇ ਵਿੱਚ ਵਿੱਚ ਤੁਹਾਡਾ weight ਆ ਜਿਹੜਾ 5 ਤੋਂ 8 ਕਿਲੋ ਆਰਾਮ ਨਾਲ ਘੱਟ ਜਾਏਗਾ।
ਸਟੱਡੀ ਬੋਏ ਹਾਏ। ਹਾਂਜੀ, ਅਗਰ ਤੁਹਾਡਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ 20 ਮਿੰਟ ਤੋਂ ਉੱਪਰ ਹੋ ਗਿਆ, 21 ਮਿੰਟ ਹੋ ਗਿਆ ਪ੍ਰੋਪਰਲੀ ਆਪਣੇ, ਤੇ ਆਪਾਂ ਹੁਣ ਲਾਈਵ ਆ ਜਿਹੜਾ ਆਪਾਂ ਬੰਦ ਕਰਾਂਗੇ। ਸੋ ਕਿਉਂਕਿ ਮੈਂ ਤੁਹਾਡੇ ਵਾਸਤੇ ਜਿਹੜੀ ਮੈਂ ਬੁੱਕ ਦੀ ਗੱਲ ਕਰਦਾ ਵੀ ਬੁੱਕ ਮੈਂ ਕੰਪਲੀਟ ਕਰਦਾ ਪਿਆ ਵਾਂ। ਸੋ ਮੇਰੀ ਕੋਸ਼ਿਸ਼ ਹੈ ਮੈਂ ਜਲਦੀ ਤੋਂ ਜਲਦੀ ਮੈਂ ਬੁੱਕ ਕੰਪਲੀਟ ਕਰਕੇ ਤੁਹਾਡੇ ਤੱਕ ਪਹੁੰਚਦੀ ਕਰਾਂ, ਹੈ ਨਾ। ਸੋ ਅਗਰ ਤੁਹਾਡਾ ਕੋਈ ਵੀ ਸਵਾਲ ਹੋਇਆ ਤਾਂ ਪਲੀਜ਼ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ WhatsApp ਦੇ ਉੱਤੇ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ ਜਾਂ ਫਿਰ ਇਸੀ ਵੀਡੀਓ ਥੱਲੇ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਅਤੇ ਬਾਕੀ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ ਵਾਂ ਵੀ ਤੁਸੀਂ ਆਪਣੇ ਛੋਟੇ ਭਰਾ ਨੂੰ ਇੰਨਾ ਸਾਰਾ ਪਿਆਰ ਦਿੰਦੇ ਹੋ, ਹੈ ਨਾ। ਮੇਰੀ ਵੀਡੀਓ ਨੂੰ ਪ੍ਰੋਪਰਲੀ ਦੇਖਦੇ ਹੋ, ਉੱਤੇ ਅਮਲ ਵੀ ਕਰਦੇ ਹੋ ਅਤੇ ਮੇਰੀ ਵੀਡੀਓ ਦੇਖ ਕੇ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੂੰ ਬਹੁਤ ਜ਼ਿਆਦਾ ਫਰਕ ਵੀ ਪਿਆ ਵਾ। ਅਤੇ ਮੈਨੂੰ ਖੁਸ਼ੀ ਉਦੋਂ ਹੁੰਦੀ ਆ ਜਦੋਂ ਮਤਲਬ ਵੀ ਮੇਰੀ ਵੀਡੀਓ ਨੂੰ ਦੇਖ ਕੇ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਉਹਨੂੰ ਫੋਲੋ ਕਰਦਾ ਅਤੇ ਉਹਨੂੰ ਰਿਜ਼ਲਟ ਮਿਲਦਾ ਅਤੇ ਮੈਨੂੰ ਖੁਦ ਨੂੰ ਬਹੁਤ ਖੁਸ਼ੀ ਹੁੰਦੀ ਆ, ਹੈ ਨਾ। ਸੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਵਾਂ, ਤੁਸੀਂ ਆਪਣੇ ਭਰਾ ਨੂੰ ਬਹੁਤ ਸਪੋਰਟ ਕਰਦੇ ਹੋ ਅਤੇ ਇਸੇ ਤਰ੍ਹਾਂ ਆਪਣੇ ਭਰਾ ਨੂੰ ਸਪੋਰਟ ਕਰਦੇ ਰਹੋ ਜੀ। ਅਤੇ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੀ ਭੈਣ ਭਰਾ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਦਾ ਰਵਾਂਗਾ ਵੀ ਤੁਸੀਂ ਸਿਹਤਮੰਦ ਰਹਿਣ ਲਈ, ਬਿਮਾਰੀਆਂ ਤੋਂ ਬਚਣ ਲਈ ਤੁਹਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਅਲੱਗ-ਅਲੱਗ ਰੈਮਡੀਆਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਵਾਂਗਾ ਜੀ। ਅਤੇ ਵਰਕਆਊਟ ਦੀ ਵੀਡੀਓ ਵੀ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਦਾ ਰਵਾਂਗਾ ਜੀ। ਸੋ ਮਿਲਦੇ ਹਾਂ ਹੁਣ ਆਪਾਂ ਕੱਲ੍ਹ ਪਰਸੋਂ ਨੂੰ ਇੱਕ ਨਵੀਂ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਊਂਗਾ ਅਤੇ ਕੋਸ਼ਿਸ਼ ਕਰਾਂਗਾ ਕਿਤਾਬ ਆ ਜਿਹੜੀ ਮੈਂ ਕਿਤਾਬ ਵੀ ਤੁਹਾਡੇ ਵਾਸਤੇ ਛੇਤੀ ਲੈ ਕੇ ਆਵਾਂ। ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ WhatsApp ਦੇ ਉੱਤੇ ਮੈਨੂੰ ਮੈਸੇਜ ਕਰ ਦਿਓ ਅਤੇ ਆਪਣੀ ਬੁੱਕ ਆ ਜਿਹੜੀ ਉਹ ਤੁਸੀਂ ਬੁੱਕ ਕਰਵਾ ਲਿਓ ਜੀ। ਸੋ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਨੂੰ ਦੇਖਿਆ, ਮੇਰੇ ਲਾਈਵ ਦੇ ਨਾਲ ਜੁੜੇ। ਅਗਰ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੋਇਆ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ, ਐਨੀ ਟਾਈਮ ਕਾਲ ਕਰ ਸਕਦੇ ਹੋ, WhatsApp 'ਤੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਮੈਨੂੰ ਇਸ ਵੀਡੀਓ ਥੱਲੇ ਜਾਂ ਫਿਰ ਮੇਰੀ ਕਿਸੇ ਵੀ ਵੀਡੀਓ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਆਪਣੇ ਭਰਾ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ ਜੀ। ਸੋ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ ਜੀ। ਸੋ ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਗੁਰਸ਼ਰਨ ਜੀ ਕਹਿੰਦੇ ਹੈਲੋ। ਹਾਂਜੀ ਗੁਰਸ਼ਰਨ ਜੀ, ਪੁੱਛ ਲਓ ਅਗਰ ਤੁਹਾਡਾ ਕੋਈ ਸਵਾਲ ਹੈਗਾ ਪਲੀਜ਼, ਤਾਂ ਮੈਂ ਕਿਉਂਕਿ ਲਾਈਵ ਮੈਂ ਬੰਦ ਕਰਨ ਲੱਗਾ ਸੀਗਾ, ਅਗਰ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਪੁੱਛ ਸਕਦੇ ਹੋ। ਤੁਹਾਡੇ ਕਰਕੇ ਮੈਂ ਰੁਕ ਜਾਣਾ 10-15 ਸੈਕਿੰਡ। ਸੋ ਅਗਰ ਹੋਰ ਵੀ ਕਿਸੇ ਦਾ ਸਵਾਲ ਹੈਗਾ ਤਾਂ ਪਲੀਜ਼ ਪੁੱਛ ਸਕਦੇ ਮੈਨੂੰ, ਹੈ ਨਾ। ਚਲੋ ਮੈਂ ਰੁਕ ਜਾਣਾ 15-20 ਸੈਕਿੰਡ ਹੋਰ। ਗੁਰਸ਼ਰਨ ਜੀ ਤੁਸੀਂ ਪੁੱਛ ਲਓ ਅਗਰ ਕੋਈ ਤੁਹਾਡਾ ਸਵਾਲ ਹੈਗਾ ਜੀ। ਜੇ ਮੈਂ ਲਾਈਵ ਬੰਦ ਵੀ ਕਰਤਾ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਪੁੱਛ ਲਿਓ, ਤਾਂ ਮੈਂ ਕੋਸ਼ਿਸ਼ ਕਰਾਂਗਾ ਹੁਣੇ ਨਾਲ ਦੀ ਨਾਲ ਮਤਲਬ ਤੁਹਾਨੂੰ ਮੈਂ ਜਿਹੜਾ ਰਿਪਲਾਈ ਆ ਮੈਂ ਤੁਹਾਡਾ ਕਰ ਸਕਾਂ ਨਾ, ਕਿਉਂ ਫੋਨ ਦੀ ਬੈਟਰੀ ਵੀ ਲੋਅ ਹੋ ਚੁੱਕੀ ਆ। ਸੋ ਫੋਨ ਵੀ ਨਾ ਕਿਤੇ ਬੰਦ ਹੋ ਜਾਏ ਆਪਣਾ, ਹੈ ਨਾ। ਸੋ ਅਗਰ ਹੈ ਤੁਹਾਡਾ ਕੋਈ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ।
ਸੋ ਚਲੋ ਠੀਕ ਹੈ ਜੀ, ਫਿਰ ਆਪਾਂ ਲਾਈਵ ਇੱਥੇ ਬੰਦ ਕਰਦੇ ਹਾਂ ਤੇ ਅਗਰ ਤੁਹਾਡਾ ਕੋਈ ਸਵਾਲ ਹੋਇਆ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਲਿਓ ਜੀ।